ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਦਿਨਾਂ ਬਾਅਦ ਸਾਡਾ ਟਾਈਮ ਲੱਗਾ ਵਾ ਵਲੌਗ ਪਾਉਣ ਦਾ, ਤੇ ਅਸੀਂ ਸੋਚਿਆ ਕਿ ਕਿਉਂ ਨਾ ਅਸੀਂ ਮਿੰਨੀ ਜਿਹਾ ਵਲੌਗ ਪਾਈਏ ਕਿ ਸਾਰਿਆਂ ਨੂੰ ਦੱਸੀਏ ਕਿ ਸਾਨੂੰ ਕੀ ਪ੍ਰੋਬਲਮ ਸੀ। ਪਹਿਲਾਂ ਤਾਂ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋਬਨ ਵੀ ਠੀਕ ਨਹੀਂ, ਤੇ ਦੂਸਰੀ ਗੱਲ ਇਹ ਕਿ ਸਾਡੇ ਘਰ ਵੀ ਕੋਈ ਪ੍ਰੋਗਰਾਮ ਹੀ ਛੋਟਾ ਜਿਹਾ, ਇਸ ਕਰਕੇ ਅਸੀਂ ਵੀਡੀਓ ਨਹੀਂ ਪਾ ਸਕੇ। ਤੇ ਹੁਣ ਪ੍ਰੋਗਰਾਮ ਵੀ ਖਤਮ ਹੋਏ ਆ ਤੇ ਥੋੜੀ ਜਿਹੀ ਜੋਬਨ ਦੀ ਸਿਹਤ 'ਚ ਵੀ ਸੁਧਾਰ ਹੋਇਆ ਵਾ। ਤੇ ਹੁਣ ਮੈਂ ਪਹਿਲਾਂ ਤਾਂ ਲੱਗੀ ਆਂ ਚਾਹ ਬਣਾਉਣ, ਤੇ ਚਾਹ ਤੋਂ ਬਾਅਦ ਮੇਰਾ ਕੁਝ ਖਲਾਰਾ ਪਿਆ ਵਾ ਅੰਦਰ, ਕੱਪੜੇ ਜੋੜਨ ਵਾਲੇ ਸੀ, ਤੇ ਉਹ ਮੈਂ ਜੋੜ ਲਾਂ ਹੁਣ। ਤੇ ਬਾਕੀ ਆਓ ਤੁਹਾਨੂੰ ਵਿਖਾਉਣੇ ਆ ਜਿਹੜੇ ਖਲਾਰਾ ਪਿਆ, ਮੈਂ ਉਹ ਜੋੜ ਲਾਂ। ਤੇ ਚਾਹ ਬਣਾਉਣ ਲੱਗੇ ਆਂ ਅਸੀਂ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਮੀਂਹ ਬੜੇ ਪੈਣ ਡਏ ਆ, ਮੀਂਹ ਵੀ ਇੰਨੇ ਪੈਣ ਡਏ ਆ ਕਿ ਹੱਲੇ ਵੀ ਬੱਦਲ ਜਾਣ ਦਾ ਨਾਮ ਨਹੀਂ ਲੈਂਦਾ।
ਹੋਰ ਅਮਰਜੀਤ, ਕੀ ਕਰਦੇ ਪਏ ਹੋ ਤੁਸੀਂ?
ਕੁਝ ਨਹੀਂ, ਬਸ ਖਲਾਰਾ ਚੁੱਕਣ ਲੱਗੀ ਸੀ ਅੱਜ ਮੈਂ। ਪ੍ਰੋਗਰਾਮ ਹੀ ਕੁਝ ਏਦਾਂ ਦੇ ਆ ਜਾਂਦੇ ਆ ਕਿ ਮਤਲਬ ਕਿ ਜਾਣਾ ਹੀ ਪੈਂਦਾ, ਜ਼ਰੂਰੀ ਜਾਣਾ ਪੈਂਦਾ ਵਾ। ਇਸ ਕਰਕੇ ਜਾਣਾ ਪੈਂਦਾ ਸੀ। ਤੇ ਹੁਣ ਆ ਖਲਾਰਾ ਅਲਮਾਰੀ ਦਾ ਕੱਢਿਆ, ਮੈਂ ਚੱਲ ਜੋੜ ਕੇ ਸਹੀ ਤਰੀਕੇ ਨਾਲ ਰੱਖ ਦੇ।
ਇੱਕ ਨਾਲੇ ਤੁਹਾਨੂੰ ਪਤਾ ਹੀ ਆ ਕਿ ਵਾਹਵਾ ਦਿਨ ਹੋ ਗਏ ਆ ਕਿ ਮੀਂਹ ਬੜਾ ਪੈਣ ਡਿਆ ਵਾ ਤੇ ਸਲਾਬ ਸਲੂਬ ਤੁਹਾਨੂੰ ਪਤਾ ਵਾ ਲੀੜੇ ਲਾੜੇ ਚੱਕ ਹੁੰਦੀ ਆ, ਤੇ ਉਹਦੇ ਕਰਕੇ ਲੀੜੇ ਕੱਢੇ ਨੇ ਆਪਣੇ। ਹੋਰ ਅਮਰਜੀਤ, ਤੁਸੀਂ ਸੁਣਾਓ, ਤੁਹਾਡੇ ਪਿੰਡ ਦਾ ਕੀ ਹਾਲ ਆ?
ਪਿੰਡ ਦਾ ਤੇ ਹੱਲੇ ਮਤਲਬ ਕਿ ਮੇਰੇ ਪਿੰਡ ਨੰਗਲ ਤੇ ਹੱਲੇ ਠੀਕ ਠਾਕ ਆ, ਚਲੋ ਮਹਾਰਾਜ ਠੀਕ ਠਾਕ ਹੀ ਰੱਖੇ। ਬਾਕੀ ਲਾਗਲੇ ਪਿੰਡਾਂ 'ਚ ਹੜ੍ਹ ਆਏ ਆ, ਜਿਵੇਂ ਕਿ ਮਤਲਬ ਵੀ ਤੁਸੀਂ ਜਾਣਦੇ ਹੋ, ਰਮਦਾਸ ਹੋ ਗਿਆ, ਥੋਬਾ ਹੋ ਗਿਆ, ਤੇ ਇਹਦੇ ਲਾਗੇ ਲਾਗੇ ਡੇਰਾ ਬਾਬਾ ਨਾਨਕ, ਇਹਦੇ ਲਾਗੇ ਲਾਗੇ ਪਿੰਡਾਂ ਲੱਖੂਵਾਲ, ਇਹਦੇ ਲਾਗੇ ਲਾਗੇ ਪਿੰਡਾਂ ਵਿੱਚ ਹੜ੍ਹ ਆਏ ਆ। ਯਾਨੀ ਕਿ ਮੇਰੇ ਪਿੰਡ ਵੀ ਵਾਹੀ ਦੱਸੀ ਜਾਣ ਡਈ ਆ। ਤੇ ਬਾਕੀ ਚਲੋ ਹਨਾ, ਪ੍ਰਮਾਤਮਾ ਏਦਾਂ ਨਾ ਹੀ ਕਰੇ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਸਾਰਿਆਂ ਦੀਆਂ ਫਸਲਾਂ ਜਿਹੜੀਆਂ ਇਸ ਟਾਈਮ ਤੇ ਪੱਕ ਚੁੱਕੀਆਂ ਵਾ, ਕਿ ਸਾਡੇ ਉਧਰ ਤੇ ਫਸਲਾਂ ਪੱਕ ਹੀ ਚੁੱਕੀਆਂ ਵਾ। ਅਜੇ ਹੁਣੇ ਮੇਰੀ ਮੰਮੀ ਨਾਲ ਗੱਲ ਹੋਣ ਡਈ ਤੇ ਮੰਮੀ ਕਹਿਣ ਡਏ ਕਿ ਇੱਕ ਕਿੱਲਾ ਜਿਹੜਾ ਸਾਡਾ ਪੂਰਾ ਪੱਕਿਆ ਵਰਗਾ ਵਾ, ਕਿ ਅਸੀਂ 10-15 ਦਿਨ ਮਸ਼ੀਨ ਲਾ ਦੇਣੀ ਵਾ। ਤੇ ਬਾਕੀ ਜੇਕਰ ਮੰਨ ਲਓ ਹੜ੍ਹ ਆ ਗਿਆ ਤੇ ਉਹਨੇ ਤੁਹਾਨੂੰ ਪਤਾ ਹੀ ਹੈ ਕਿ ਕਿੰਨੀ ਤਬਾਹੀ ਕਰਨੀ ਵਾ, ਕਿ ਤਬਾਹੀ ਛੱਡ ਕੇ ਕਿਸਾਨ ਜਿਹੜਾ ਵਾ ਉਹ, ਕਿਸਾਨ ਨੂੰ ਇੱਕ ਫਸਲ ਹੀ ਸਭ ਕੁਝ ਦਿੰਦੀ ਆ। ਕਿਸਾਨ ਵੱਲੋਂ ਕਿੰਨੀ ਮਿਹਨਤ ਕਰਦਾ ਵਾ, ਮਿਹਨਤ ਕਰਨ ਤੋਂ ਬਾਅਦ ਜਦੋਂ ਫਸਲ ਤਿਆਰ ਹੁੰਦੀ ਆ, ਫਿਰ ਕਿਸਾਨ ਨੂੰ ਕਿੰਨਾ ਚਾਅ ਹੁੰਦਾ ਕਿ ਹੁਣ ਮੇਰੀ ਫਸਲ ਪੱਕ ਜਾਣੀ ਆ, ਫਸਲ ਤੋਂ ਵੀ ਪੈਸੇ ਆਉਣੇ ਸ਼ੁਰੂ ਹੋਣੇ ਮੈਨੂੰ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਨੁਕਸਾਨ, ਘਰ ਦਾ ਵੀ ਕਿੰਨਾ ਨੁਕਸਾਨ ਹੁੰਦਾ ਵਾ, ਮਾਲ ਡੰਗਰ ਦਾ ਕਿੰਨਾ ਨੁਕਸਾਨ ਹੁੰਦਾ ਵਾ। ਬਾਕੀ ਚਲੋ ਆਪਾਂ ਤਾਂ ਇਹੀ ਕਰਦੇ ਕਿ ਜਿੱਥੇ ਚਲੋ ਹੜ੍ਹ ਆਇਆ ਵਾ, ਉੱਥੇ ਕੋਈ ਨੁਕਸਾਨ ਨਾ ਹੋਵੇ, ਬਾਬਾ ਦੀਪ ਸਿੰਘ ਨੁਕਸਾਨ ਜਿਹੜਾ ਉਹ ਨਾ ਕਰਨ।
ਤੇ ਜਿੱਥੇ ਨਹੀਂ ਵੀ ਆਇਆ ਉੱਥੇ ਸ਼ਾਂਤੀ ਰਵੇ। ਮਹਾਰਾਜ ਸੱਚਾ ਪਾਤਸ਼ਾਹ ਕਿ ਸੁੱਖ ਦੀਆਂ ਆਵਾਜ਼ਾਂ ਆਉਣ, ਕਿਉਂਕਿ ਪੰਜਾਬ 'ਚ ਕਿਤੇ ਵੀ ਹੜ੍ਹ ਨਾ ਹੀ ਆਵੇ ਤੇ ਚੰਗੀ ਗੱਲ ਆ। ਬਾਕੀ ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਬਾਕੀ ਜਿਨ੍ਹਾਂ ਦੇ ਹੜ੍ਹ ਆਏ ਆ ਉਹਨਾਂ ਦੇ ਕਿੰਨੀਆਂ ਮੁਸ਼ਕਲਾਂ ਵਾ ਤੇ ਖਾਣ ਪੀਣ 'ਚ ਵੀ ਮੁਸ਼ਕਲ ਹੁੰਦੀ ਹੈ।
ਬਾਕੀ ਇਹ ਹੈ ਕਿ ਜਿੰਨਾ ਕੁ ਸਹਿਯੋਗ ਹੈਗਾ ਵਾ, ਜ਼ਰੂਰ ਇਹੋ ਜਿਹੇ ਕੰਮ 'ਚ ਸੇਵਾ ਪਾਇਓ।
ਬਾਕੀ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਵਾ, ਕਿਉਂਕਿ ਜੇ ਮੰਨ ਲਓ ਤੁਸੀਂ 100 ਰੁਪਈਆ ਵੀ ਜਦੋਂ ਮਤਲਬ ਕਿ ਉਗਰਾਹੀ ਕਰਦੇ ਆ, ਜਾਣੀ ਕਿ ਜਿੱਥੇ ਜਿੱਥੇ ਹੜ੍ਹ ਆਏ ਉੱਥੇ ਲੰਗਰ ਖੜਨਾ ਹੁੰਦਾ ਵਾ, 100-100 ਰੁਪਈਆ ਵੀ ਇੱਕ ਘਰ ਪਾਵੇ ਨਾ, ਤੇ ਕਿੰਨੇ ਪੈਸੇ ਪਾ ਕੇ ਅਸੀਂ ਇੱਥੇ ਲੰਗਰ ਪਹੁੰਚਾ ਸਕਦੇ ਆ, ਜਿਹੜੇ ਭੁੱਖੇ ਉਹਨਾਂ ਨੂੰ ਰਜਾ ਸਕਦੇ ਆ।
ਬਾਕੀ ਨਾਲੇ ਤੁਹਾਨੂੰ ਪਤਾ ਹੀ ਕਿ ਆਪਾਂ ਵੀਡੀਓ ਜੋ ਬੰਦ ਕੀਤੀਆਂ ਹੋਈਆਂ ਸੀ, ਥੋੜ੍ਹੀ ਜਿਹੀ ਪ੍ਰੋਬਲਮ ਸੀ ਤੇ ਥੋੜ੍ਹੀ ਜਿਹੀ ਪ੍ਰੋਬਲਮ ਵਿੱਚ ਸਾਡੇ ਮੈਂਬਰਾਂ ਦੀ ਵੀ ਪੈ ਗਈ, ਜੋ ਕੋਈ ਢਿੱਲਾ ਮੱਠਾ ਰਹਿੰਦਾ ਸੀ ਤੇ ਕੋਈ ਉੱਦਾਂ ਹੀ ਲੋਕਾਂ ਦੇ ਪਿੱਛੇ ਲੱਗ ਕੇ, ਜਿੱਦਾਂ ਲੋਕੀ ਸਰ ਨਹੀਂ ਜਾਂਦੇ ਇੱਕ ਦੂਜੇ ਵੱਲ ਵੇਖ ਕੇ ਕਿ ਉਹਨਾਂ ਦਾ ਧੀ ਪੁੱਤ ਜਿੱਦਾਂ ਕੋਈ ਮਾੜਾ ਮੋਟਾ ਕੰਮ ਕਰਨ ਲੱਗ ਪਿਆ, ਤੇ ਏਦਾਂ ਇੱਕ ਦੂਜੇ ਵੱਲ ਚੁੱਕਣਾ ਦਿੰਦੇ ਕਿ ਉਹਨਾਂ ਦੀ ਆਹ ਹਿਸਾਬ ਕਿਤਾਬ, ਉਹਨਾਂ ਦੇ ਘਰ ਆਹ ਹਿਸਾਬ ਕਿਤਾਬ ਹੈ। ਤੇ ਬਾਕੀ ਅਮਰਜੀਤ ਦੱਸਣਗੇ ਤੁਹਾਨੂੰ।
ਬਾਕੀ ਸਾਡੀ ਹਾਈਟ ਦੇ ਬਾਰੇ ਤੇ ਤੁਹਾਨੂੰ ਪਤਾ ਹੀ ਆ। ਚਲੋ ਆਣਾ ਪ੍ਰਮਾਤਮਾ ਜਿੱਥੇ ਰੱਖਦਾ ਸਾਰਿਆਂ ਨੂੰ ਉੱਥੇ ਹੀ ਰਹਿਣਾ ਪੈਂਦਾ ਵਾ। ਪਰ ਵੇਖੋ, ਜੇ ਸਾਡੇ ਕੋਲ ਨੌਕਰੀ ਹੈ ਨਹੀਂ, ਅਸੀਂ ਕੋਈ ਕੰਮ ਨਹੀਂ ਕਰ ਸਕਦੇ। ਪਰ ਵੇਖੋ, ਜੇ ਅਸੀਂ ਆਹ ਕੰਮ ਕਰਦੇ ਆ ਤਾਂ ਲੋਕਾਂ ਨੂੰ ਮਿਰਚਾਂ ਲੱਗਦੀਆਂ ਵਾ ਕਿ ਇਹ ਕੰਮ ਕਿਉਂ ਕਰਦੇ ਆ। ਕਿ ਜਾਣੀ ਕਿ ਚਲੋ ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦੀ ਉਹਨਾਂ ਦੇ, ਹਨਾ। ਚਲੋ ਫਿਰ ਵੀ ਹਨਾ ਰਿਸ਼ਤੇਦਾਰ ਵੀ ਹੁੰਦੇ ਆ ਜਾਂ ਕਹਿ ਲਓ ਕਿ ਸੱਜਣ ਮਿੱਤਰ ਵੀ ਹੁੰਦੇ ਆ। ਬਾਕੀ ਚਲੋ ਕਿਸੇ ਦੇ ਵੀ ਕੰਮ ਦੇ ਵਿੱਚ ਲੱਤ ਨਹੀਂ ਅੜਾਉਣੀ ਚਾਹੀਦੀ ਜਾਂ ਅੜਚਨ ਨਹੀਂ ਬਣਨਾ ਚਾਹੀਦਾ, ਕਿਉਂਕਿ ਆਪਾਂ ਵੀ ਖਾਣਾ, ਤੁਸੀਂ ਵੀ ਖਾਣਾ, ਸਾਰਿਆਂ ਨੇ ਖਾਣਾ ਖਾਣਾ ਵਾ, ਸਾਰਿਆਂ ਨੂੰ ਪੈਸੇ ਚਾਹੀਦੇ ਆ। ਇਸ ਲਈ ਮੈਂ ਇਹੀ ਕਹੂੰਗੀ ਕਿ ਜੇ ਕੋਈ ਕੰਮ ਕਰਦਾ
ਅੱਜ ਕੱਲ੍ਹ ਜਿਹੜੇ ਲੋਕੀ ਆ ਨਾ, ਉਹ ਇੱਕ ਦੂਜੇ ਨੂੰ ਚੁੱਕਣਾ ਬੜੀ ਦਿੰਦੇ ਆ ਕਿ ਤੁਹਾਨੂੰ ਕਮੈਂਟ ਏਦਾਂ ਦਿੰਦੇ, ਏਦਾਂ ਦਿੰਦੇ, ਭਾਵੇਂ ਉਹ ਬੰਦਾ ਗੁੱਸਾ ਕਰੇ ਕਿ ਬਣਾਓ, ਮਾੜੀ ਚੀਜ਼ ਨਾ ਬਣਾਓ। ਤੇ ਪਰ ਵਾਹਿਗੁਰੂ ਦੀ ਮਿਹਰ ਨਾਲ ਹਲੇ ਤੱਕ ਜਿੰਨੀ ਵੀਡੀਓ ਪਈਆਂ ਸੀ, ਪਰ 10-12 ਵੀਡੀਓ ਪਈਆਂ ਸੀ, ਕੋਈ ਇਹੋ ਜਿਹੀ ਗੱਲਬਾਤ ਨਹੀਂ, ਚੰਗੀਆਂ ਵੀਡੀਓ ਸੀ। ਪਰ ਲੋਕਾਂ ਦਾ ਮੂੰਹ ਆਪਾਂ ਬੰਦ ਥੋੜ੍ਹੀ ਕਰ ਸਕਦੇ ਹਾਂ, ਉਹ ਵੀ ਜੋ ਮਰਜ਼ੀ। ਬਾਕੀ ਅਮਰਜੀਤ ਜੀ, ਉਹ ਮੈਨੂੰ ਤਾਂ ਚੇਤਾ ਹੀ ਭੁੱਲ ਗਿਆ ਗੱਲਾਂ ਗੱਲਾਂ 'ਚ। ਉਹਨਾਂ ਨੇ ਤੁਸੀਂ ਆਪਣਾ ਪਿੰਡ ਦੱਸਿਓ, ਕਿੱਥੇ ਕਿੱਥੇ ਹੜ੍ਹ ਆਇਆ ਤੁਹਾਡੇ ਪਿੰਡਾਂ ਲਾਗੇ, ਮੇਨ ਸ਼ਹਿਰ?
ਮਤਲਬ ਵੀ ਅਜਨਾਲੇ ਦੇ ਹਲੇ ਚਲੋ ਬਚਾਅ ਆ, ਪਰ ਅਜਨਾਲੇ ਦੇ ਲਾਗੇ ਜਿਹੜਾ, ਜਿੱਦਾਂ ਮਤਲਬ ਵੀ ਅਜਨਾਲੇ ਦੇ ਵਿੱਚ ਹੀ ਆ, ਤੇ ਉੱਥੇ ਵੀ ਹੜ੍ਹ ਆਏ ਆ। ਤੇ ਰਮਦਾਸ ਜਿੱਥੇ ਹੁਣ ਮਤਲਬ ਵੀ ਮਾਘ ਗੁਰੂ ਘਰ ਆ, ਜਿੱਥੇ ਹੁਣ ਮੇਲਾ ਲੱਗਣਾ ਸੀ ਸ਼ਰਾਧਾਂ ਦੀ ਚੌਥ ਦਾ, ਉੱਥੇ ਵੀ ਗੁਰੂ ਘਰ 'ਚ ਵੀ ਹੜ੍ਹ ਆਏ ਆ। ਸ਼ਾਇਦ ਤੁਸੀਂ ਵੀਡੀਓ ਵੇਖੀਆਂ ਹੋਣਗੀਆਂ, ਥੋਬੇ 'ਚ ਆਇਆ ਵਾ, ਤੇ ਲੱਖੂਵਾਲ ਮੇਰੀ ਫਰੈਂਡ ਦਾ ਪਿੰਡ ਆ, ਉੱਥੇ ਵੀ ਹੜ੍ਹ ਆਏ। ਯਾਨੀ ਕਿ ਬੜੇ ਮਤਲਬ ਵੀ ਉਧਰ ਦੇ ਇਲਾਕੇ ਜਿਨ੍ਹਾਂ ਵਿੱਚ ਹੜ੍ਹ ਆਏ ਆ। ਤੇ
ਉੱਧਰ ਡੇਰਾ ਬਾਬਾ ਨਾਨਕ ਵੱਲ ਹੋ ਗਿਆ ਜ਼ਿਆਦਾ।
ਜ਼ਿਆਦਾ ਕਲਾਨੌਰ ਹੋ ਗਿਆ ਹਨਾ, ਤੇ ਇੱਧਰ ਮੱਦੀਪੁਰ, ਇੱਧਰ ਸਾਰਿਆਂ ਦੇ ਆਏ ਹੈਗੇ ਹੜ੍ਹ।
ਜੋਬਨ ਅਮਰਜੀਤ, ਜਿੱਥੋਂ ਹੜ੍ਹ ਹੁੰਦਾ ਵਾ, ਉਹ ਦਰਿਆ ਦਾ ਨਾਂ ਕੀ ਹੈ ਤੁਹਾਡੇ ਇਲਾਕੇ, ਕੀ ਕੀ ਹੈ ਤੁਸੀਂ?
ਸਾਡੇ ਰਾਵੀ ਦਰਿਆ ਮਾਰ ਕਰਦਾ ਵਾ ਸਾਨੂੰ ਸਾਰਿਆਂ ਨੂੰ।
ਅੱਛਾ, ਉਹਦਾ ਨਾਂ ਰਾਵੀ।
ਜਿਹੜਾ ਰਾਵੀ ਦਰਿਆ ਉਹ ਇੱਧਰ ਵੀ ਮਾਰ ਕਰਦਾ ਵਾ ਤੇ ਸਾਡੇ ਲਹਿੰਦੇ ਪੰਜਾਬ 'ਚ ਵੀ ਮਾਰ ਉਹੀ ਕਰਦਾ ਵਾ। ਤੇ ਬਾਕੀ ਚਲੋ ਹਨਾ ਮਹਾਰਾਜ ਦੇ ਹੱਥ ਵੱਸ ਆ, ਕਿਉਂਕਿ ਇਹਨੂੰ ਕੋਈ ਰੋਕ ਨਹੀਂ ਸਕਦਾ। ਨਾ ਤੇ ਆਪਾਂ ਮੀਂਹ ਨੂੰ ਰੋਕ ਸਕਦੇ ਆ ਤੇ ਨਾ ਹੀ ਆਪਾਂ ਹੜ੍ਹ ਨੂੰ ਰੋਕ ਸਕਦੇ ਹਾਂ। ਆਪਾਂ ਕੋਸ਼ਿਸ਼ ਜ਼ਰੂਰ ਕਰ ਸਕਦੇ ਆ ਕਿ ਉਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾਈਏ, ਉਹਨਾਂ ਨੂੰ ਰਾਸ਼ਨ ਪਾਣੀ ਦਈਏ ਜਿਹੜੇ ਹੜ੍ਹ 'ਚ ਫਸੇ ਹੋਏ ਨੇ। ਤੇ ਬਾਕੀ ਤੁਹਾਨੂੰ ਜਿੱਦਾਂ ਮਤਲਬ ਵੀ ਸਾਡੇ ਵਿਚਾਰ ਕਿਹੋ ਜਿਹੇ ਲੱਗਦੇ ਆ, ਉਹ ਜ਼ਰੂਰ ਕਮੈਂਟਾਂ ਵਿੱਚ ਦੱਸਿਆ ਕਰੋ। ਬਾਕੀ ਜਿਹੜੇ ਲੋਕ ਜੈਲਸੀ ਕਰਦੇ ਆ, ਮੇਰਾ ਉਹਨਾਂ ਨੂੰ ਇੱਕੋ ਹੀ ਸੁਨੇਹਾ ਆ ਕਿ ਗੁਰੂ ਨਾਨਕ ਦੇਵ ਜੀ ਨੇ ਸਭ ਨੂੰ ਸਮੱਤ ਬਖਸ਼ੀ ਆ, ਦਿਮਾਗ ਬਖਸ਼ਿਆ ਵਾ, ਬੋਲਣ ਲਈ ਜ਼ੁਬਾਨ ਵੀ ਦਿੱਤੀ ਆ। ਪਰ ਗੁਰੂ ਨਾਨਕ ਦੇਵ ਜੀ ਨੇ ਇਹ ਵੀ ਕਿਹਾ ਕਿ ਬੋਲਣਾ, ਸੋਚਣਾ ਤੇ ਵੇਖਣਾ। ਵੇਖੋ ਤੇ ਚੰਗਾ ਵੇਖੋ, ਬੋਲੋ ਤੇ ਚੰਗਾ ਬੋਲੋ, ਸੁਣੋ ਤੇ ਚੰਗਾ ਸੁਣੋ। ਤੇ ਬਸ ਮੇਰੀ ਇਹੀ ਤੁਹਾਡੇ ਅੱਗੇ ਅਰਦਾਸ ਆ ਕਿ ਤੁਸੀਂ ਸਾਨੂੰ ਸਾਰਿਆਂ ਨੂੰ ਓਨਾ ਹੀ ਪਿਆਰ ਕਰਿਆ ਕਰੋ ਜਿੰਨਾ ਸਾਰਿਆਂ ਨੂੰ ਕਰਦੇ।
ਬਾਕੀ ਜਲਦੀ ਤੁਹਾਨੂੰ ਵੀਡੀਓ ਵੇਖਣ ਨੂੰ ਮਿਲੂਗੀ ਤੇ
ਜਲਦੀ ਹੀ ਸਾਡੀ ਵੀਡੀਓ ਜਿਹੜੀ ਆ ਉਹ ਸਾਡੇ ਚੈਨਲ YouTube ਤੇ ਆ ਰਹੀ ਆ। ਸੋ ਸਾਡੀ ਵੀਡੀਓ ਨੂੰ ਓਨਾ ਹੀ ਪਿਆਰ ਦਿਓ ਜਿੰਨਾ ਤੁਸੀਂ ਬਾਕੀ ਵੀਡੀਓ ਨੂੰ ਪਿਆਰ ਦਿੱਤਾ ਵਾ। ਤੇ ਸਾਡਾ ਜਿਹੜਾ ਵਾਚ ਟਾਈਮ ਆ ਉਹ ਵੀ ਟੁੱਟ ਗਿਆ ਵਾ। ਚਲੋ ਕਿਉਂ ਟੁੱਟਿਆ, ਕਿੱਦਾਂ ਟੁੱਟਿਆ, ਉਹ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੀ ਵੀਡੀਓ ਨਹੀਂ ਪਈਆਂ। ਬਾਕੀ ਕੋਸ਼ਿਸ਼ ਸਾਡੀ ਇਹੀ ਹੈ ਕਿ
ਬਾਕੀ ਕਿ ਚਲੋ ਬਾਬੇ ਮੇਰੇ ਨਾਲ ਏਦਾਂ ਦੇ ਵੀਡੀਓ ਬਣਦੀ ਹੈ ਨਾ, ਮਨਪ੍ਰੀਤ ਮਨਜੋਤ ਕੇ ਚੈਨਲ ਤੇ ਵੀ ਹੈਗੀਆਂ ਵੀਡੀਓ ਸਾਡੀਆਂ, ਤਿੰਨ ਕੁ ਵੀਡੀਓ ਪਈਆਂ ਸੀ ਤੇ ਚਲੋ ਥੋੜੀ ਪ੍ਰੋਬਲਮ ਦੇ ਕਰਕੇ ਹਲੇ ਨਹੀਂ ਪੈਣ ਵੀਡੀਓ। ਤੇ ਬਾਕੀ ਉੱਤੇ ਵੀ ਸਾਡੀਆਂ ਵੀਡੀਓ ਜ਼ਰੂਰ ਵੇਖਿਆ ਕਰੋ ਚੈਨਲ ਤੇ, ਵਸਦਾ ਪੰਜਾਬ ਪੰਜਾਬੀ ਲਾਈਵ। ਜਦੋਂ ਵੀ ਸਾਨੂੰ ਮੌਕਾ ਮਿਲਦਾ ਵਾ, ਆਪਾਂ ਜ਼ਰੂਰ ਜਾਂਦੇ ਹਾਂ ਵੀਡੀਓ 'ਚ ਕੰਮ ਕਰਨ, ਕਿਉਂਕਿ ਆਪਾਂ ਉੱਥੋਂ ਹੀ ਤੁਰੇ ਸੀ।
ਵੈਸੇ ਉਹ ਉਸਤਾਦ ਆ ਸਾਡੇ ਤੇ ਅਸੀਂ ਉਹਨਾਂ ਤੋਂ ਸਿੱਖਿਆ ਲਈ ਆ, ਉਹਨਾਂ ਨੇ ਹੀ ਸਾਡਾ ਚੈਨਲ ਬਣਾਇਆ ਵਾ। ਤੇ
ਬਾਕੀ ਆਪਾਂ ਤੁਹਾਨੂੰ ਨਾ ਜਦੋਂ ਵੀ ਉਹ ਚੈਨਲ ਤੇ ਵੀਡੀਓ ਪਾਵਾਂਗੇ ਨਾ, ਹਨਾ, ਬਣਾਉਣ ਜਾਵਾਂਗੇ ਮਨਪ੍ਰੀਤ ਮਨਜੋਤ ਦੇ ਘਰ, ਫਿਰ ਤੁਹਾਨੂੰ ਇੱਕ ਦਿਨ ਪਹਿਲਾਂ ਹੀ ਬਲੌਗ 'ਚ ਦੱਸ ਦਿਆ ਕਰਾਂਗੇ।
ਵਲੌਗ 'ਚ ਦੱਸਾਂਗੇ ਜ਼ਰੂਰ ਜੀ ਕਿ ਅਸੀਂ ਜਾ ਰਹੇ ਹਾਂ ਮੰਨ ਬਾਕੀ ਜਿਹੜੇ ਸਾਨੂੰ ਸਬਸਕ੍ਰਾਈਬਰ ਮਿਲਦੇ ਆ, ਜਦੋਂ ਸ਼ਹੀਦਾਂ ਸਾਹਿਬ ਜਾਂਦੇ, ਦਰਬਾਰ ਸਾਹਿਬ ਜਾਂਦੇ ਆ ਜਾਂ ਕਿਤੇ ਵੀ ਕਿਤੇ ਸ਼ਹਿਰ ਜਾਈਦਾ, ਸਾਨੂੰ ਸਬਸਕ੍ਰਾਈਬਰ ਮਿਲਦੇ ਆ ਤੇ ਬਹੁਤ ਖੁਸ਼ੀ ਹੁੰਦੀ ਆ।
ਹਾਂ, ਕਿ ਅੱਜ ਸਾਡੀ ਵੀਡੀਓ ਆਹ ਚੈਨਲ ਤੇ ਆਉਣ ਵਾਲੀ।
ਤੇ ਉਹ ਮਨਪ੍ਰੀਤ ਮਨਜੋਤ ਉਹਨਾਂ ਬਾਰੇ ਵੀ ਪੁੱਛਦੇ ਹੁੰਦੇ ਆ ਕਿ ਕਿੱਦਾਂ ਵਾ, ਆਂਟੀ ਅੰਕਲ ਬਾਰੇ ਵੀ ਪੁੱਛਦੇ ਆ। ਤੇ ਆਪਾਂ ਇਹ ਕਹੀਦਾ ਕਿ ਸਭ ਠੀਕ ਠਾਕ ਆ ਤੇ ਵਧੀਆ ਲੱਗਦਾ।
ਪਰ ਆ ਐਤਕੀ ਗਏ ਸੀ, ਪਰ ਕਿੰਨੇ ਦਿਨ ਹੋ ਗਏ ਗਏ ਨੂੰ ਸਿੱਧ ਸਾਹਿਬ ਦਰਬਾਰ?
ਸ਼ੁੱਕਰਵਾਰ ਮੇਰੇ ਖਿਆਲ ਗਏ।
ਹਾਂਜੀ, ਹੋ ਗਏ 3-4 ਦਿਨ ਹੋ ਗਏ ਗਿਣਤੀ ਦੇ।
ਪਰ ਉਦਣ ਵਾਹਿਗੁਰੂ ਦੀ ਮਿਹਰ ਨਾਲ ਇੰਨਾ ਸਬਸਕ੍ਰਾਈਬਰ ਮਿਲਿਆ ਨਾ ਪਹਿਲੇ ਦਿਨ
ਕਿ ਬਹੁਤ ਜ਼ਿਆਦਾ ਸਬਸਕ੍ਰਾਈਬਰ ਮਿਲੇ।
ਮੈਂ ਨਾ 5-6 ਮਹੀਨਿਆਂ ਬਾਅਦ ਦਰਬਾਰ ਸਾਹਿਬ ਸ਼ਹੀਦੀ ਗਿਆ ਹਾਂ ਤੇ ਬਹੁਤ ਸਬਸਕ੍ਰਾਈਬਰ ਵੇਖ ਕੇ ਮੈਂ ਬਹੁਤ ਖੁਸ਼ ਹੋਇਆ।
ਤੇ ਇੱਕ ਖਾਸ ਗੱਲ ਤੁਹਾਨੂੰ ਜਿਹੜੀ ਦੱਸਣ ਲੱਗੀ ਆ, ਉਹ ਬੜੀ ਖੁਸ਼ੀ ਵਾਲੀ ਗੱਲ ਆ ਕਿ ਉੱਥੇ ਨਾ ਤਿੰਨ ਚਾਰ ਬੰਦੇ ਮਤਲਬ ਵੀ ਗੁਰਸਿੱਖ ਸੀਗੇ, ਕਿ ਮੈਨੂੰ ਲੱਗਦਾ ਕਿ ਪਿੰਡਾਂ ਪੁੰਡਾਂ ਤੋਂ ਆਏ ਸੀਗੇ। ਉਹ ਇਹਨਾਂ ਨੂੰ, ਇਹਨਾਂ ਦੇ ਤੇ ਥੋੜੀ ਲੱਕ ਦੀ ਪ੍ਰੋਬਲਮ ਆ ਨਾ, ਇਹਨਾਂ ਨੂੰ ਤੇ ਕਹਿੰਦੇ ਨਹੀਂ। ਉਹ ਜਿਹੜੇ ਅੰਕਲ ਜੀ ਸੀ, ਉਹ ਮੈਨੂੰ ਖਿਲਾਰ ਕੇ ਕਹਿਣ, ਕਹਿੰਦੇ ਤੁਹਾਡੀ ਦੋਨਾਂ ਦੀ ਜੋੜੀ ਬੜਾ ਕਮਾਲ ਆ, ਕਹਿੰਦੇ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ, ਕਹਿੰਦੇ ਜੋੜੀ ਬੜੀ ਸੋਹਣੀ ਆ। ਤੇ ਇੱਕ ਦੋਵਾਂ ਨੇ ਤਾਂ ਮੇਰੀਆਂ ਫੋਟੋਆਂ ਵੀ ਲਈਆਂ ਵਾ। ਇਹਨਾਂ ਨੂੰ ਵੀ ਕਹਿੰਦੇ ਫੋਟੋ ਲੈਣੀ, ਪਰ ਇਹਨਾਂ ਨੇ ਮਨਾ ਕਰਤਾ। ਤੇ ਫਿਰ ਮੈਂ ਗੁਰੂ ਦੀ ਨਗਰੀ ਦੇ ਵਿੱਚ ਕਿਹਾ ਕਿ ਚਲੋ ਗੁਰੂ ਦੀ ਨਗਰੀ ਵਿੱਚ ਖੜੇ ਆ ਤੇ ਸਾਡੀ ਫੋਟੋ ਜ਼ਰੂਰ ਲਓ। ਉਹਨਾਂ ਨੇ ਮੇਰੇ ਨਾਲ ਫੋਟੋ ਵੀ ਲਈ ਆ। ਉਹ ਜੇ ਸਾਨੂੰ ਵੇਖਦੇ ਆ ਜਾਂ ਸੁਣਦੇ ਹੋਣਗੇ ਤੇ ਜ਼ਰੂਰ ਮੈਨੂੰ ਮੈਸੇਜ ਕਰਿਓ, ਰਿਪਲਾਈ ਦਿਓ ਪਲੀਜ਼।
ਤੇ ਬਾਕੀਆਂ ਨੂੰ ਉਹ ਮਨਪ੍ਰੀਤ ਮਨਜੋਤ ਕੇ ਚੈਨਲ 'ਤੇ ਵੀਡੀਓ ਬਾਰੇ ਵੀ ਕੁਝ ਲੋਕਾਂ ਨੇ ਕੁਝ ਦੱਸਿਆ ਸੀ ਕਿ ਮੈਸੇਜ ਜ਼ਰੂਰ ਪਹੁੰਚਾਇਓ, ਪਰ ਆਪਾਂ ਅਜੇ ਤੱਕ ਪਹੁੰਚਾਇਆ ਨਹੀਂ ਆ। ਜਦੋਂ ਵੀ ਸਾਨੂੰ ਮੌਕਾ ਮਿਲਿਆ ਜਾਣ ਦਾ, ਆਪਾਂ ਜ਼ਰੂਰ ਗੱਲਬਾਤ ਕਰਾਂਗੇ ਕਿ ਆਂਟੀ ਜੀ, ਅੰਕਲ ਜੀ, ਤੁਹਾਡੇ ਬਾਰੇ ਇੱਕ ਤਾਂ ਇੱਕ ਗੁਰੂ ਸਿੱਖ ਮਿਲੇ ਸੀ ਤੇ ਇੱਦਾਂ ਗੱਲ ਕਰਦੇ ਸੀ।
ਪਰ ਚਲੋ ਉਹ ਵੀ ਵੀਡੀਓ ਮਾੜੀ ਨਹੀਂ ਆ, ਉਹ ਵੀ ਅੱਜ ਕੱਲ ਦੀ ਜਿਹੜੀ ਜਨਰੇਸ਼ਨ ਨੂੰ ਦਰਸਾਉਂਦੀ ਹੋਈ ਵੀਡੀਓ ਆ। ਚਲੋ ਬਾਕੀ ਹਨਾ ਆਪੋ ਆਪਣਾ ਨਜ਼ਰੀਆ ਹੁੰਦਾ ਵੇਖਣ ਦਾ, ਕੋਈ ਕਿਸੇ ਤਰੀਕੇ ਨਾਲ ਦੇਖਦਾ, ਕੋਈ ਕਿਸੇ ਤਰੀਕੇ ਨਾਲ ਦੇਖਦਾ। ਚਲੋ ਮੇਰੀ ਇੱਧਰ ਚਾਹ ਦਾ ਬੜਾ ਭੜਥਾ ਬਣ ਗਿਆ ਹੋਵੇ।
ਸਾਰਿਆਂ ਨੂੰ ਹੋਰ ਸੁਣਾਓ, ਸਭ ਠੀਕ ਠਾਕ ਹੋਣਗੇ? ਅੱਜ ਬੜੇ ਦਿਨਾਂ ਬਾਅਦ ਅਮਰਜੀਤ ਆਂਹਦੀ ਵਲੌਗ ਬਣਾਉਣਾ ਵਾ, ਤੇ ਮੈਂ ਚੱਲ ਬਣਾ ਲੈਂਦੇ ਆ, ਕਿਉਂਕਿ ਵਾਹਵਾ ਚਿਰ ਹੀ ਹੋ ਗਿਆ ਵਲੌਗ ਪਾਏ ਨੂੰ। ਤੇ ਏਦਾਂ ਹੀ ਸਿਹਤ ਸੁਹਤ ਕਰਕੇ ਨਾ ਹੀ ਵੀਡੀਓ ਪਈ ਤੇ ਨਾ ਹੀ ਕੋਈ ਵਲੌਗ ਪਿਆ ਸੀ। ਕੱਟ।
ਜੋਬਨ ਜੀ, ਹੜ੍ਹਾਂ ਬਾਰੇ ਤੁਹਾਡੇ ਕੀ ਵਿਚਾਰ ਆ?
ਹੜ੍ਹਾਂ ਬਾਰੇ ਵਿਚਾਰ ਇਹ ਹੈ ਕਿ ਮੀਂਹ ਮੂੰਹ ਨਾ ਹੀ ਪਵੇ। ਇੱਕ ਤੁਹਾਨੂੰ ਪਤਾ ਹੀ ਹੈ ਬਾਬੇ ਦਾ ਵਿਆਹ ਚੱਲ ਰਿਹਾ ਤੇ ਬੱਦਲ ਵੀ ਆਉਣ ਡਿਆ ਥੋੜ੍ਹਾ ਥੋੜ੍ਹਾ, ਤੇ ਮੀਂਹ ਨਾ ਹੀ ਪਵੇ 2-3 ਦਿਨ, ਉਹ ਤਾਂ ਪਵੇ ਹੀ ਨਾ ਇੱਕ ਹਿਸਾਬ ਦਾ, ਕਿਉਂਕਿ ਬਹੁਤ ਪਾਣੋ ਪਾਣੀ ਹੋ ਗਿਆ ਵਾ। ਇੱਧਰ ਬਿਆਸ ਵੱਲ ਹੋ ਗਏ। ਠੀਕ ਹੈ, ਤੁਹਾਨੂੰ ਪਤਾ ਹੀ ਆ ਡੇਰਾ ਬਾਬਾ ਨਾਨਕ ਵੱਲ ਹੋ ਗਿਆ, ਇੱਧਰ ਤੇ ਆਂਹਦੇ ਜ਼ਿਆਦਾ ਹੀ ਪਾਣੀ ਆ। ਤੇ ਮੇਰੇ ਸਹੁਰੇ ਆ ਇੱਧਰ ਇੱਕ ਨਾਲੇ ਵੱਲ, ਇੱਧਰ ਹੀ ਬਾਬੇ ਵੀ ਇੰਨਾ ਕੰਮ ਖਰਾਬ ਹੋ ਗਿਆ, ਕਿਉਂਕਿ ਕੱਲ੍ਹ ਦਾ ਪਾਣੀ ਉੱਥੇ ਵੀ ਮੇਰੇ ਸਹੁਰੇ ਵੀ ਬਹੁਤ ਜ਼ਿਆਦਾ ਆ ਗਿਆ ਵਾ। ਤੇ ਨਾਲੇ ਉੱਧਰ ਝੋਨੇ ਝੋਨੇ ਪੱਕੇ ਸੀ, ਕਿਉਂਕਿ ਉੱਧਰ ਜੋ ਫਸਲਾਂ ਵਾ ਉਹ ਤਿੰਨ ਕੱਢਦੇ ਆ, ਤੇ ਜਿੱਦਾਂ ਮਟਰ ਮੁਟਰ ਕੋਈ ਲਾ ਲੈਂਦਾ, ਕੋਈ ਆਲੂ ਉਲੂ ਬੀਜ ਲੈਂਦਾ ਵਾ। ਤੇ ਬਾਕੀ ਚੱਲ ਕੁਦਰਤ ਦੀ ਮਾਰ ਹੀ, ਉਹ ਤਾਂ ਝੱਲਣੀ ਪੈਣੀ ਆ। ਰੋਟੀ ਭੁੱਖੇ ਨੇ ਵੀ ਖਾ ਲੈਣੀ ਤੇ ਰੱਜੇ ਨੇ ਵੀ ਖਾ ਲੈਣੀ ਆ। ਬਾਕੀ ਜੋ ਕਰਮਾਂ 'ਚ ਹੀ।
ਬਾਕੀ ਇਹ ਆ ਕਿ ਨਾਲੇ ਅੱਜ ਬੜੇ ਦਿਨਾਂ ਬਾਅਦ ਆਪਾਂ ਵਲੋਗ ਬਣਾਇਆ ਵਾ ਤੇ ਵੀਡੀਓ ਵੀ ਤੁਹਾਨੂੰ ਪਤਾ ਹੀ ਬਣਦੀ ਵਾਹਵਾ ਚਿਰ ਹੀ ਹੋ ਗਿਆ, ਤੇ ਨਾਲੇ ਜਲਦੀ ਹੁਣ ਤੁਹਾਨੂੰ ਵੀਡੀਓ ਨਵੀਂ ਪਾਵਾਂਗੇ, ਜ਼ਰੂਰ ਵੇਖਣਾ ਤੇ ਗੱਲ ਗੱਲ ਸ਼ੇਅਰ ਕਰਨਾ, ਕਿਉਂਕਿ ਹੁਣ ਬਾਬੇ ਮੇਰੇ ਨਾਲ ਸਿਹਤ ਬਿਲਕੁਲ ਠੀਕ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ। ਤੇ ਬਾਕੀ ਤੁਹਾਨੂੰ ਅਮਰਜੀਤ ਨੇ ਦੱਸ ਹੀ ਦਿੱਤਾ ਹੋਣਾ ਸਭ ਕੁਝ। ਧੰਨਵਾਦ ਜੀ।